ਹਾਂਜੀ ਮੇਰਾ ਨਾਮ ਜਗਜੀਤ ਸਿੰਘ ਸੋਨੀ ਪਿੰਡ ਸੱਦੂਆ ਸਾਫਕਾ ਮੈਂਬਰ ਪੰਚਾਇਤ ਕੱਲ ਸਵੇਰੇ ਲਗਭਗ ਕੋਈ 10 ਵਜੇ ਦੇ ਕਰੀਬ ਮੈਂ ਸਲਤਨਪੁਰ ਤੋਂ ਜਦੋਂ ਇੱਥੇ ਦੀਪਿਆਲ ਆ ਰਿਹਾ ਸੀ ਤਾਂ ਮੈਨੂੰ ਤੁਰੰਤ ਇੱਕ ਮੈਸੇਜ ਆਇਆ 2 ਲੱਖ ਰੁਪਏ ਦਾ ਉਸ ਤੋਂ ਬਾਅਦ ਆ ਫਿਰ ਇੱਕ ਮੈਸੇਜ ਆਇਆ 2 ਲੱਖ ਰੁਪਏ ਦਾ ਕੀ 2 ਲੱਖ ਰੁਪਏ ਗਈ ਸੀ 2 ਲੱਖ ਰੁਪਏ ਦੇ ਦਾ ਬੈਂਕ ਦੇ ਵਿੱਚੋਂ ਮੇਰੇ ਕੱਟ ਹੋ ਰਹੇ ਸੀਗੇ ਪਹਿਲਾਂ 2-2 ਲੱਖ ਦੇ ਤਿੰਨ ਮੈਸੇਜ ਆਇਆ 1 ਲੱਖ ਦਾ ਆਇਆ ਫਿਰ 45000 ਦਾ ਆਇਆ 50000 ਦਾ ਆਇਆ ਜਿੱਦਾਂ ਜਦੋਂ ਮੈਂ ਦੇਖਿਆ ਮੇਰੇ ਦ ਹੱਥਾਂ ਪੈਰਾਂ ਦੀ ਬਣ ਕੇ ਵੀ ਮੇਰੇ ਇੰਨੇ ਪੈਸੇ ਕੱਟ ਕਿੱਦਾਂ ਹੋ ਰਿਹਾ ਜਦੋਂ ਮੈਂ ਤੁਰੰਤ ਬੈਂਕ ਦੇ ਵਿੱਚ ਜਾ ਕੇ ਦੇਖਿਆ ਤਾਂ ਕਿਸੇ ਫਰਾਡ ਨੇ ਮੇਰਾ ਅਕਾਊਂਟ ਨੂੰ ਹੈਂਗ ਕਰ ਲਿਆ ਉਸ ਤੋਂ ਬਾਅਦ ਬੈਂਕ ਦੇ ਸਟਾਫ ਨਾਲ ਮੈਂ ਗੱਲ ਕੀਤੀ ਤਾਂ ਉਹਨਾਂ ਨੇ ਤੁਰੰਤ ਹੀ ਜਿਹੜਾ ਮੇਰਾ ਅਕਾਊਂਟ ਸੀ ਉਹਨੂੰ ਫ੍ਰੀਜ਼ ਕੀਤਾ ਜਿਸ ਦੇ ਵਿੱਚ ਫ੍ਰੀਜ਼ ਕਰਨ ਦੇ ਤੁਰੰਤ ਬਾਅਦ ਹੀ 1,95,000 ਰੁਪਿਆ ਜਿਹੜਾ ਮੇਰਾ ਵਾਪਸ ਆ ਗਿਆ ਟੋਟਲ 7,95,000 ਰੁਪਿਆ ਕੱਟ ਹੋਇਆ ਸੀਗਾ ਜਿਸ ਦੇ ਵਿੱਚੋਂ 6 ਲੱਖ ਰੁਪਇਆ ਵਾ ਜਿਹੜਾ ਉਹ ਹਜੇ ਤੱਕ ਰਹੀ ਨਹੀਂ ਵਾਪਸ ਨਹੀਂ ਆਇਆ ਉਹ 2-2 ਲੱਖ ਦੀਆਂ ਤਿੰਨ ਐਂਟਰੀਆਂ ਹੋਈਆਂ ਸੀਗੀਆਂ। ਇਹ ਕਾਰਨ ਕਿ ਰਿਆ ਕੋਈ ਦਿੱਤੀ ਤੁਸੀਂ ਕਿਸ ਨੂੰ? ਨਹੀਂ ਜੀ ਮੈਂ ਕਿਸੇ ਨੂੰ ਕੋਈ OTP ਨਹੀਂ ਦਿੱਤਾ ਨਾ ਮੈਨੂੰ ਕਿਸੇ ਦੀ ਕਾਲ ਆਈ ਆ। ਮੈਂ ਤਾਂ ਜਦੋਂ ਬੈਂਕ ਵਾਲਿਆਂ ਨਾਲ ਗੱਲ ਕੀਤੀ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਕਿਸੇ ਨੇ ਤੁਸੀਂ ਲਿੰਕ ਤੇ ਕਲਿੰਕ ਕਰ ਦਿੱਤਾ ਹੋਊਗਾ। ਪਰ ਸਭ ਤੋਂ ਵੱਡੀ ਗੱਲ ਚੁਣੌਤੀ ਇਹ ਹੈ ਕਿ ਨਾ ਤਾਂ ਘਰ 'ਚ ਪੈਸਾ ਸੇਫ ਆ ਤੇ ਨਾ ਬੈਂਕ ਦੇ ਵਿੱਚ ਸੇਫ ਆ। ਜੇ ਕਲਿੰਕ ਜੇ ਲਾਪਾ ਲਿੰਕ ਤੇ ਹੀ ਕਲਿੰਕ ਕਰਨਾ ਵਾ ਤੇ ਬੈਂਕ ਦੀ ਸਿਕਿਉਰਿਟੀ ਕੀ ਆ ਜੀ ਆਮ ਅਸੀਂ ਬੈਂਕ ਦੇ ਵਿੱਚ ਪੈਸੇ ਲੈਣ ਜਾਂਦੇ ਆ ਤਾਂ ਸਾਨੂੰ ਖੱਜਲ ਖਰਾਬ ਕੀਤਾ ਜਾਂਦਾ ਵਾ ਤੇ ਆ ਬੈਸਾਈਨ ਨਹੀਂ ਰਲਦੇ ਅੱਜ ਏਦਾਂ ਹੋ ਵੀ ਓਦਾਂ ਹੋ ਗਈ ਆ ਪਰ ਇਹ ਬੈਂਕ ਦੇ ਵਿੱਚ ਕੋਈ ਸਿਕਿਉਰਿਟੀ ਹੈ ਨਹੀਂ ਕੋਈ ਰੀਜ਼ਨ ਹੈ ਨਹੀਂ ਉਹਨਾਂ ਨੂੰ ਪੁੱਛ ਨਹੀਂ ਸਕਦਾ ਕੋਈ ਵੀ ਪਤਾ ਲੱਗਿਆ ਕਿ ਤੁਹਾਡੀ ਤਰੰਬਰ ਨਹੀਂ ਜੀ ਦੀ ਕੈਂਸਰ ਨਾਲ ਪੀੜਤ ਹੈ ਤੇ ਪੈਸੇ ਕਾਦੇ ਵਾਸਤੇ ਸੀ ਤੇ ਹਾਂਜੀ ਮੇਰੀ ਵਾਈਫ ਵੀ 6ਵੇਂ ਮਹੀਨੇ ਤੋਂ ਲੈ ਕੇ ਅੱਜ ਤੱਕ ਟ੍ਰੀਟਮੈਂਟ ਹੋਣਾ ਚਾਹ ਰਿਆ ਵਾ ਉਹਨਾਂ ਨੂੰ ਵੀ ਕੈਂਸਰ ਪੀੜਤਾ ਤੇ ਮੈਂ ਪਿਆਸੇ ਆਪਣੇ ਰਿਸ਼ਤੇਦਾਰਾਂ ਤੋਂ ਉਹਦੇ ਇਲਾਜ ਵਾਸਤੇ ਇਕੱਠੇ ਕੀਤੇ ਸੀਗੇ ਪਰ ਅੱਜ ਹਾਲਾਤ ਇਦਾਂ ਦੇ ਹੋ ਗਏ ਆ ਜਿਹੜਾ ਹੁਣ ਮੇਰ ਸਭ ਤੋਂ ਵੱਡੀ ਚੁਣੌਤੀ ਇਹ ਹੋ ਚੁੱਕੀ ਈ ਤਾਂ ਮੈਂ ਇਲਾਜ ਕਿਸ ਤਰ੍ਹਾਂ ਕਰਾਉਣਾ ਵਾਂ ਕਿਉਂ 6 ਲੱਖ ਰੁਪਏ ਦੀ ਰਕਮ ਬਹੁਤ ਵੱਡੀ ਰਕਮ ਹੁੰਦੀ ਆ ਕਿ ਮੈਂ ਇੱਕ ਦਾਣਾ ਮੰਡੀ ਦੇ ਵਿੱਚ ਮੀਮੀ ਦਾ ਕੰਮ ਕਰਦਾ ਵਾਂ ਜਿਹੜੀ ਤਨਖਾਹ ਦੇ ਨਾਲ ਮਸਾਂ ਘਰ ਦਾ ਗੁਜ਼ਾਰਾ ਹੀ ਚੱਲਦਾ ਵਾ ਪਰ ਮੇਰੇ ਵਾਸਤੇ ਬਹੁਤ ਵੱਡੀ ਚੁਣੌਤੀ ਆ ਕਿ ਇਹਨਾਂ ਫਰੋਡਾਂ ਨੇ ਜੋ ਵੀ ਕੀਤਾ ਬਹੁਤ ਮਾੜਾ ਕੀਤਾ ਇਹ ਕਿਸੇ ਦੇ ਵੇਖਦੇ ਨਹੀਂ ਇਹ ਕਿਸੇ ਦਾ ਆਪਣਾ ਪੈਸਾ ਆ ਜਾਂ ਕਿਸੇ ਨੂੰ ਲਿਆ ਹਊਗਾ ਪਰ ਇਸ ਤਰ੍ਹਾਂ ਵੀ ਬੈਂਕ ਵਾਲਿਆਂ ਨੂੰ ਵੀ ਇਹਨਾਂ ਦੀ ਸਿਕਿਉਰਿਟੀ ਆਣਾ ਜਿਹੜੀ ਆਪਣੀ ਕੋ ਸਟਾਰਟ ਕਰਨੀ ਚਾਹੀਦੀ ਹੈ। ਹਾਂ ਜੀ ਮੈਂ ਸ਼ਿਕਾਇਤ ਦਿੱਤੀ ਤੇ ਆਪਣੇ ਕ੍ਰਾਈਮ ਬਰਾਬਰ ਆਪਣੇ ਵਿਤੀ ਤੇ ਸਾਈਬਰ ਕ੍ਰਾਈਮ ਵਾਲਿਆਂ ਨੂੰ ਕਪੂਸਲੇ ਦਿੱਤੀ ਸੀ। ਉਹਨਾਂ ਨੇ ਵੀ ਬੜੀ ਮਸਤੀ ਦੇ ਨਾਲ ਉਹਨਾਂ ਨੇ ਤਰੰਤ ਤੇ ਕਾਰਵਾਈ ਕੀਤੀ ਜਿਹੜੇ ਖਾਤੇ ਫ੍ਰੀਜ਼ ਕਰ ਦਿੱਤੇ ਸੀਗੇ ਤੇ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਤੁਹਾਡੇ ਜਿੰਨੇ ਵੀ ਪੈਸੇ ਆ ਉਹ ਸਾਰੇ ਹੀ ਵਾਪਸ ਆ ਜਾਣਗੇ। ਕੁਝ ਸਮਾਂ ਲੱਗੂਗਾ। ਹੁਣ ਇਲਾਜ ਦੀ ਬਹੁਤ ਸਾਰੀ ਵੱਡੀ ਚੁਣੌਤੀ ਹੈ ਕਿਰਨ ਬਤਨੀਆ ਕਰਾ ਪਾਉਣਾ ਤਾਂ ਕਿ ਇਹ ਫੀਰ ਕਰਨਾ ਚਾਹੁੰਦੇ ਹਾਂ ਹਾਂਜੀ ਹਾਂਜੀ ਮੈਂ ਅਪੀਲ ਕਰਨਾ ਚਾਹੁੰਦਾ ਕਿਉਂਕਿ ਮੈਂ ਇੰਨੀ ਜੋਗਾ ਹੈ ਨਹੀਂਗਾ ਜੀ ਮੈਂ ਕਹਣੀ ਆਪਣੀ ਸੰਸਥਾ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਮੇਰੀ ਮਦਦ ਕੀਤੀ ਜਾਵੇ ਤਾਂ ਜੋ ਸਾਡੇ ਇਲਾਜ ਵਿੱਚ ਦਿੱਕਤ ਨਾ ਆਈ ਜਾਵੇ ਕਿਹੜਾ ਵਿਅਕਤੀ ਜਿਹਦੇ ਖਾਤੇ ਜਿਹਦੇ ਖਾਤੇ ਪੇਮੈਂਟ ਗਈ ਹੈ ਤਾਂ ਜੀ ਹਾਂਜੀ ਇੱਕ ਮੌਸਮ ਮੌਲਾਵਾ ਨਾਂ ਦਾ ਵਿਅਕਤੀ ਆ ਜਿਹਦੇ ਅਕਾਊਂਟ ਦੇ ਵਿੱਚ ਜਿਹਦੇ ਹੈਕਰ ਨੇ ਹੈਕ ਕਰਕੇ ਅਕਾਊਂਟ ਕੀਤਾ ਵਾ ਉਹਨਾਂ ਦੇ ਅਕਾਊਂਟ ਦੇ ਵਿੱਚ ਤਿੰਨ ਚਾਰ ਖਾਤਿਆਂ ਦੇ ਵਿੱਚ ਮਤਲ ਜਿਹੜੀ ਰਕਮ ਗਈ ਹੈਗੀ ਮੇਰਾ ਨਾਮ ਰਣਜੀਤ ਸਿੰਘ ਹੈ ਪਿੰਡ ਦੀਪਾਲ ਡੇਰੇ ਆ ਮੈਮ ਪਰ ਉਹਨੇ ਦੇ ਖਾਤੇ ਵਿੱਚੋਂ 7 ਲੱਖ ਰੁਪਇਆ ਗਾਇਬ ਹੋ ਗਿਆ ਜੀ ਇਹਨਾਂ ਦਾ ਬੈਂਕ ਵਾਲਿਆਂ ਦੇ ਕੋਲ ਜਾ ਹੋਵੇ 36 ਗੱਲਾਂ ਕਰਦੇ ਆ ਗਾੜੀ ਕਈ ਸਵਾਲ ਪੁੱਛਦੇ ਆ ਕੋਈ ਲੈਣਾ ਹੋਵੇ ਕੋਈ ਦੇਣਾ ਹੋਵੇ ਕੋਈ ਕੋਸ਼ ਕਰਦੇ ਸੈਨ ਕਰਾਉਣੇ ਤੇ ਆ ਫਲਾਨਾ ਨਹੀਂ ਹੁੰਦਾ ਸਾਡੇ ਕੋਲ ਇਸ ਟਾਈਮ ਪੈਸੇ ਹੈ ਨਹੀਂ ਚੋਰੀ ਨੇ ਮੇਕ ਮਿੰਟ ਲਾਇਆ 15 15 ਮਿੰਟਾਂ ਦੇ ਵਿੱਚ ਵਿੱਚ ਅੰਦਰ ਸਾਰੇ ਪੈਸੇ 7-8 ਲੱਖ ਰੁਪਈਆ ਗਾਇਵ ਕਰ ਗਿਆ ਇਹਦਾ ਸਾਨੂੰ ਦਾਬ ਚਾਹੀਦਾ ਕਿਹੜੀ ਬੈਂਕੀ ਖਾਤਾ ਜੀ ਪੰਜਾਬ ਨੈਸ਼ਨਲ ਪੰਡ ਦੀਪੇਵਾਲ ਬ੍ਰਾਂਚ ਦਾ ਖਾਤਾ ਈ ਹੁਣ ਲਾਜ਼ਮੀ ਦੰਦੇ ਅਗੇ ਚੱਲ ਰਿਹਾ ਸੀ ਲਾਜ਼ਮਤੀ ਹਾਂਜੀ ਗੁੱਡੀ ਦਾ ਲਾਜ਼ ਚੱਲਦਾ ਫਰੀਦਕੋਟ ਤੋਂ ਲਾਜ਼ ਚੱਲਦਾ ਵਾਏ ਸਰਕਾਰੀ ਹਸਪੀਟਲੋਂ ਇੱਧਰ ਰਿਸ਼ਤੇਦਾਰਾਂ ਦੀ ਭੈਣ ਭਰਾਵਾਂ ਨੇ ਮਦਦ ਕੀਤੀ ਹੋਈ ਸੀ ਉਹਨਾਂ ਦੇ ਸਾਰੇ ਦਿਨ ਨਾਲ ਇਲਾਜ ਕਰੋਣਾ ਹੀ ਹੁਣ ਕੀ ਕਹਿ ਸਕਦੇ ਆ ਕਹਿਣ ਦੀਆਂ ਤਾਂ ਕੋਈ ਗੱਲਾਂ ਹੀ ਨਹੀਂ ਹੈਗੀਆਂ ਇੱਕ ਘਰੋਂ ਵਿਚਾਰੇ ਉਧਾਂ ਦੇ ਆ ਮੇਰਾ ਨਾਮ ਪਰਮਜੀਤ ਕੌਰ ਆ ਪਿੰਡ ਦੀ ਪਿਆੜਾ ਬੇਟੀ ਮੇਰੀ ਸੱਧੂ ਵਾਲੇ ਵਾਈ ਹੀ ਸੀ ਆ ਇਹ ਕੈਂਸਰ ਦੀ ਮਰੀਜ਼ ਇਹ ਸਾਰੇ ਪਿੰਡ ਭਰਾਵਾਂ ਨੇ ਨਾਲ ਮਿਲ ਕੇ ਪੈਸੇ ਇਕੱਠੇ ਕੀਤੇ ਸੀ ਬੇਟੀ ਦਾ ਇਲਾਜ ਕਰੋ ਦੇ ਪਰ ਬੈਂਕ ਦੇ ਵਿੱਚੋਂ ਪਤਾ ਨਹੀਂ ਕਿੰਨੇ ਕਢਾ ਲਏ ਕਿੰਨੇ ਨਹੀਂ ਤੁਹਾਨੂੰ ਕੋਈ ਸਮਝ ਨਹੀਂ ਆਈ ਅਹੀਂ ਆਮ ਦਾ ਲਾਜ ਛੱਡਿਆ ਹੋਇਆ ਉਸੇ ਤੋਂ ਮੈਂ ਹਾਰਦੀ ਮਰੀਜ਼ ਸੀ ਕਹਿੰਦਾ ਮੇਰੀ ਬੇਟੀ ਬਾਤ ਜਿਵੇਂ ਬੇਟੀ ਦੇ ਲਾਜ ਲਈ ਸਾਰੇ ਭੈਣ ਭਾਜੂ ਵੀ ਸੀ ਸਾਰੇ ਦਿੰਦੇ ਹੀ ਤੇ ਇਕੱਠੇ ਕਰ ਲੈ ਅਹੀਂ ਕਹਿੰਦਾ ਚਲੋ ਲਾਜ ਇਹਦਾ ਵਧੀਆ ਹੋਜੂ ਹੁਣੇ ਕੁਛ ਨਹੀਂ ਇੱਥੇ ਕਰ ਸਕਦੇ ਨਹੀਂ ਸੇਫਟੀ ਨਹੀਂ ਕੀਆ ਨਹੀਂ ਸੇਫਟੀ ਕੋਈ ਸੇਫਟੀ ਨਹੀਂ ਜਦੋਂ ਕਢਾਉਣ ਜਾਈ ਤਾਂ ਥੋੜੇ ਵੀ ਰਹਿਣ ਜਾਈ ਤਾਂ ਉਹ ਕਹਿੰਦੇ ਇੰਨੇ ਨਹੀਂ ਐਦਾਂ ਇੰਨੇ ਨਹੀਂ ਐਦਾਂ ਕਰਨੀ ਸੈਨ ਚਾਹੀਦੇ ਆ ਪਰ ਹੁਣ ਇੱਥੇ ਆਣ ਕੇ ਸੈਨ ਇੱਥੇ ਨਹੀਂ ਸੈਨ ਸਾਡੇ ਚਾਹੀਦੇ ਜਦੋਂ ਕਢਾਈ ਆ ਕਿਸੇ ਨੇ ਹੁਣ ਸਾਡੇ ਸੈਨਾਂ ਦਾ ਕਿਸੇ ਨੇ ਮੈਨੂੰ ਪੁੱਛਿਆ ਇਹ ਕਮੈਂਟ ਦੇ ਵਿੱਚ ਕਢਾਈ ਗਏ 1 ਮਿੰਟ ਚ ਇਲਾਜ ਕੇ ਨੇ ਸੰਭੋ ਹੋ ਸਕਦਾ ਹੁਣ ਲਾਜ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਸਾਡੀ ਮਦਦ ਕੀਤੀ ਜਾਵੇ ਯਾ ਵੀ ਜਿਹੜੇ ਸਾਡੇ ਪੈਸੇ ਗਏ ਆ ਸਾਨੂੰ ਉਹ ਵਾਪਸ ਉਹ ਹੀ ਮਿਲ ਜਾਣ ਸਾਡੀ ਬੇਟੀ ਦਾ ਇਲਾਜ ਹੋ ਜਾਵੇ